ਜਿਵੇਂ ਕਿ ਪਿਛਲੇ ਦਿਨ ਦੇ ਵਿੱਚ ਮਾਝੇ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬੀਬੀਆਂ ਦਾ, ਯੂਥ ਦਾ ਤੇ ਸਮੁੱਚੀ ਲੀਡਰਸ਼ਿਪ ਵੱਲੋਂ ਹਾਲ ਗੇਟ ਤੋਂ ਸ਼ੁਰੂ ਕਰਕੇ ਤੇ ਭੰਡਾਰੀ ਪੁਲ ਤੇ ਇੱਕ ਮਾਰਚ ਜਿਹੜਾ ਵਾ ਉਹ ਜਿਹੜਾ ਸਮਾਪਤ ਕੀਤਾ ਸੀ। ਉਹਦੇ ਵਿੱਚ ਮਾਝੇ ਦੀ ਧਰਤੀ ਤੇ ਜਿੰਨੇ ਵੀ, ਕਿਉਂਕਿ ਬਾਰਡਰ ਏਰੀਆ ਵਾ ਆ, ਫਿਰੋਜ਼ਪੁਰ ਦਾ ਵੀ ਬਾਰਡਰ ਏਰੀਆ ਵਾ, ਇੱਕ ਸਭ ਤੋਂ ਸੁਚੱਜਾ ਤੇ ਸੋਹਣਾ ਇੱਕ ਸੰਦੇਸ਼ ਗਿਆ ਵਾ, ਜੋ ਲਹਿੰਦੇ ਵਿੱਚ ਵੀ ਉਹਦੀਆਂ ਗੱਲਾਂ ਬਾਤਾਂ ਤੇ ਖਬਰਾਂ ਲੱਗੀਆਂ ਵੀ ਇੱਕੋ ਇੱਕ ਪੰਥ ਦੀ ਸਰਮੌਰ ਜਿਹੜੀ ਸੰਸਥਾ ਆ, ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਨੂੰ ਦੇਸ਼ ਧਰੋਹ, ਕਾਤਲ, ਅੱਤਵਾਦੀ ਤੇ ਟੈਰਰਿਜ਼ਮ ਫੈਲਾਉਣ ਵਾਲੀ ਇਸ ਇੰਡੀਅਨ ਸਟੇਟ ਨੇ ਤੇ ਮਾਨ ਸਾਹਿਬ ਨੂੰ ਅੱਤਵਾਦੀ ਵਰਗੇ ਲਫ਼ਜ਼ ਜਿਹੜੇ ਵਰਤੇ ਸੀ, ਪਰ ਆਪਾਂ ਉਸ ਮਾਰਚ ਨੂੰ ਕਰਕੇ ਇਹ ਸਾਬਤ ਕਰ ਦਿੱਤਾ ਆ ਤੇ ਹਿੰਦੁਸਤਾਨ ਦਾ ਨੈਰੇਟਿਵ ਬਿਲਕੁਲ ਫੇਲ ਕਰ ਦਿੱਤਾ ਆ। ਤੇ ਅੱਜ ਦੁਬਾਰਾ ਫੇਲ ਕਰਾਂਗੇ ਵੀ ਜਿਹੜੀ ਜਥੇਬੰਦੀ ਨੂੰ, ਜਿਹੜੀ ਚਾਲੀ ਪੰਜਾਹ ਸਾਲ ਪੁਰਾਣੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਦਾ ਪਰਸੋਂ ਆਪਾਂ ਸਥਾਪਨਾ ਦਿਵਸ ਮਨਾਇਆ ਹੈ, ਉਹ ਇੱਕੋ ਇੱਕ ਪੰਥ ਦੀ ਸਰਮੌਰ ਪਾਰਟੀ ਹੈ ਕੌਮੀ ਤੇ ਰਾਜਨੀਤਿਕ, ਜਿਹੜੀ ਕਿ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਵਰਸ਼ ਦੇ ਵਿੱਚ ਅਮਨ ਕਾਨੂੰਨ ਤੇ ਸ਼ਾਂਤਮਈ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਦੇ ਨੇ। ਆਪਾਂ ਨੂੰ ਇੰਡੀਅਨ ਸਟੇਟ ਟੈਰਰਿਸਟ ਕਹਿੰਦੀ ਹੈ, ਅੱਤਵਾਦੀ ਕਹਿੰਦੀ ਹੈ। ਸੋ ਆਪਾਂ ਅੱਜ ਇੱਥੋਂ ਫੇਰ ਦੁਬਾਰਾ ਜਿਹੜੀ ਹਿੰਦੁਸਤਾਨ ਦੀ ਤੇ ਪਾਕਿਸਤਾਨ ਗਵਾਂਢੀ ਮੁਲਕ ਸਾਡਾ, ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ ਖੈਬੜਬਾਜੀ ਚੱਲ ਰਹੀ ਹੈ ਵੀ ਜੋ ਜੰਗ ਦੇ ਮਾਹੌਲ ਆ, ਜੰਗ ਦਾ ਨਾਮ ਹੀ ਬਹੁਤ ਭੈੜਾ ਆ। ਜਿਨ੍ਹਾਂ ਨੂੰ ਚਾਅ ਆ, ਕਈਆਂ ਨੂੰ ਚਾਅ ਹੀ ਬਹੁਤ ਆ ਜੰਗ ਦਾ ਵੀ ਜੰਗ ਲੱਗ ਜਾਵੇ ਤੇ ਉਹ ਕਰ ਦਾਂਗੇ ਤੇ ਉਹ ਕਰ ਦਾਂਗੇ। ਉਹ ਭਰਾਓ, ਪੂਰੀ ਪੂਰੀ ਸਦੀ ਪੰਜਾਹ ਪੰਜਾਹ ਸਾਲ ਦੇਸ਼ ਜਿਹੜਾ ਪਛਾਣ ਨੂੰ ਚੱਲ ਜਾਂਦਾ ਆ ਤੇ ਗਰੀਬੀ ਰੇਖਾ ਤੋਂ ਵੀ ਥੱਲੇ ਚੱਲ ਜਾਂਦਾ ਆ। ਜਦੋਂ ਬੰਗਲਾਦੇਸ਼ ਦੀ ਵੰਡ ਹੋਈ ਆ, ਉਹਦੇ ਵਿੱਚੋਂ ਸ਼੍ਰੀਲੰਕਾ ਨਿਕਲਿਆ ਹਿੰਦੁਸਤਾਨ ਦੀ ਵੰਡ ਤੋਂ ਬਾਅਦ, ਉਦੋਂ ਵੇਖੋ ਉਹਨਾਂ ਦੇਸ਼ਾਂ ਦੇ ਵਿੱਚ ਕੀ ਹਾਲਾਤ ਨੇ ਏਸ਼ੀਆ ਦੇ ਦੇਸ਼ਾਂ ਦੇ ਵਿੱਚ। ਸੋ ਜੰਗ ਦਾ ਨਾਮ ਹੀ ਭੈੜਾ ਆ। ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਆਪਾਂ ਇਹ ਪੂਰੇ ਪੂਰਜੋਰ ਅਪੀਲ ਕਰਦੇ ਆ ਤੇ ਨੌਜਵਾਨਾਂ ਨੂੰ ਖੁੱਲਾ ਸੱਦਾ ਦਿੰਦੇ ਆ ਵੀ ਜੇ ਜੰਗ ਦਾ ਮਾਹੌਲ ਬਣਦਾ ਆ, ਆਪਾਂ ਇਹਦੀ ਸਖਤ ਰੂਪ ਦੇ ਵਿੱਚ ਆਲੋਚਨਾ ਕਰਾਂਗੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਮੁੱਚਾ ਪੰਜਾਬ ਤੇ ਪੰਥ ਕੌਮ, ਗੁਰੂ ਕਲਗੀਧਰ ਪਿਤਾ ਦੀ ਕੌਮ ਇਹ ਜੰਗ ਦੇ ਹਾਲਾਤਾਂ ਦੇ ਬਿਲਕੁਲ ਖਿਲਾਫ ਆ।
ਸਾਡੀ ਜਿਹੜੀ ਲੜਾਈ ਆ ਸਿਰਫ ਖਾਲਿਸਤਾਨ ਦੀ ਲੜਾਈ ਆ, ਆਜ਼ਾਦੀ ਦੀ ਲੜਾਈ ਆ, ਜਿਸ ਲੜਾਈ ਵਾਸਤੇ ਸਾਡੇ ਪੁਰਖਿਆਂ ਨੇ, ਸਾਡੇ ਯੋਧਿਆਂ ਨੇ ਆਪਣੇ ਮਣਾਂ ਮਈ ਖੂਨ ਡੋਲਿਆ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਆਪਣੀਆਂ ਧੀਆਂ ਭੈਣਾਂ ਦੀ ਬੇਪਤੀਆਂ ਵੀ ਕਰਾ ਲਈਆਂ, ਆਪਣਾ ਸਿਰ ਵੀ ਕਲਮ ਕਰਾ ਲਿਆ, ਬੱਚਿਆਂ ਦੇ ਟੋਟੇ ਵੀ ਕਰਾ ਲਏ ਤੇ ਤੀਹਾਂ ਤੀਹਾਂ ਸਾਲਾਂ ਤੋਂ ਸਾਡੇ ਬੰਦੀ ਸਿੰਘ ਵੀ ਕੈਦਾਂ ਦੇ ਵਿੱਚ ਨੇ। ਉਹ ਕੋਈ ਸਮਝੌਤਿਆਂ ਮਤੇ ਤੇ ਨਹੀਂ ਆ ਵੀ ਸਮਝੌਤੇ ਕਰ ਲੈਣਗੇ ਤੇ ਕੱਲ ਨੂੰ ਹੀ ਬਾਹਰ ਆ ਜਾਣ, ਪਰ ਉਹ ਸਾਡੇ ਬੰਦੀ ਸਿੰਘ ਜੇ ਤੀਹਾਂ ਤੀਹਾਂ ਸਾਲਾਂ ਤੋਂ ਕੈਦ ਦੇ ਵਿੱਚ ਨੇ, ਤੋ ਇਹ ਚੀਜ਼ ਦਾ ਹਿੰਦ ਹਕੂਮਤ ਨੂੰ ਮੂੰਹ ਤੋੜ ਜਵਾਬ ਆ ਵੀ ਭਾਰਤੀ ਹਕੂਮਤ ਦੇ ਅੱਗੇ ਨਾ ਤੇ ਸਿੱਖ ਪੰਥ ਨੇ ਗੋਡੇ ਟੇਕੇ ਆ, ਨੇ ਤੇ ਨਾ ਖਾਲਸੇ ਪੰਥ ਨੇ, ਸਾਡੇ ਪੁਰਖਿਆਂ ਨੇ ਹਾਰ ਮੰਨੀ ਸੀ, ਨਾ ਅੱਜ ਸਾਡੇ ਬੰਦੀ ਸਿੰਘਾਂ ਦਾ ਜੋ ਤੁਸੀਂ ਉਹਨਾਂ ਦਾ ਮਨ ਜਿਹੜਾ ਡਾਮਾਡੋਲ ਕਰ ਸਕੇ ਹੋ, ਨਾ ਅੱਜ ਸਿੱਖ ਕੌਮ ਤੁਹਾਡੀ ਗੁਲਾਮੀ ਮੰਨਦੀ ਆ। ਤੇ ਇਹਨਾਂ ਗੁਲਾਮੀ ਦੀਆਂ ਜੰਜੀਰਾਂ ਨੂੰ ਇੱਕ ਨਾ ਇੱਕ ਦਿਨ ਇਸ ਖਾਲਸਾ ਪੰਥ ਜਿਹੜਾ ਵਾ ਤੋੜ ਕੇ ਹੀ ਸਾਹ ਲਵੇਗਾ ਤੇ ਪੰਜਾਬ ਬਣੇਗਾ ਖਾਲਿਸਤਾਨ। ਖਾਲਿਸਤਾਨ ਦੀ ਓਨਲੀ ਸੋਲੂਸ਼ਨ, ਇੱਕੋ ਇੱਕ ਰਾਜਸੀ ਹੱਲ ਆ। ਭਰਾਵੋ, ਸਾਰੇ ਇਕੱਤਰ ਹੋ ਕੇ ਸਭ ਤੋਂ ਪਹਿਲਾਂ ਛੋਟੇ ਮੋਟੇ, ਠੀਕ ਆ, ਪਹਿਲਾਂ ਸਾਡੀ ਕੋਈ ਵੱਧ ਅਧਿਕਾਰਾਂ ਦੀ ਗੱਲ ਹੋ ਸਕਦੀ ਆ, ਆਨੰਦਪੁਰ ਮਤੇ ਦੀ ਵੀ ਗੱਲ ਛਿੜੀ ਸੀ, ਪਰ ਜਦੋਂ ਸਾਡੇ ਸਰਮੌਰ, ਸਾਡੇ ਮਾਨਮਈ ਇਤਿਹਾਸ ਤੇ ਗੌਰਵਮਈ ਜਿੱਥੋਂ ਖਾਲਸੇ ਪੰਥ ਦੀ ਸ਼ੁਰੂਆਤ ਹੁੰਦੀ ਆ, ਖਾਲਸੇ ਪੰਥ ਦਾ ਉਪਜ ਤੇ ਖਾਲਸੇ ਪੰਥ ਦਾ ਖੈਬਰ ਤੋਂ ਤੇ ਤਖਤੋਂ ਤੱਕ ਜਿਹੜਾ ਵਾ ਖੰਡੇ ਖੜਕਾਉਣ ਵਾਲੀ ਮੀਰੀ ਪੀਰੀ ਦਾ ਸਿਧਾਂਤ ਆ ਸਾਡਾ ਕਾਇਮ ਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾ ਲਿਆ ਗਿਆ। ਉਸ ਤੋਂ ਬਾਅਦ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਵੀ ਜੇ ਹਿੰਦ ਹਕੂਮਤ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੇ ਫੌਜਾਂ ਚਾੜੀਆਂ ਤਾਂ ਫਿਰ ਖਾਲਿਸਤਾਨ ਬਣ ਕੇ ਰਵੇਗਾ। ਜਿਨ੍ਹਾਂ ਨੂੰ ਭਰਮ ਭੁਲੇਖਾ ਆ ਵੀ ਐਵੇਂ ਡਾਂਗਾਂ ਮਾਰਦੇ ਨੇ, ਐਵੇਂ ਡੀਂਗਾਂ ਮਾਰਦੇ ਨੇ, ਇਹ ਬਣਦਾ ਨਹੀਂ ਆ। ਭਰਾਵੋ, ਇੱਕ ਨਾ ਇੱਕ ਦਿਨ ਖਾਲਸਾ ਰਾਜ ਖਾਲਿਸਤਾਨ ਬਣ ਕੇ ਹੀ ਰਵੇਗਾ, ਭਾਵੇਂ ਅੱਜ ਬਣ ਜੇ ਭਾਵੇਂ ਕੱਲ ਬਣ ਜੇ, ਕਿਉਂਕਿ ਇਸ ਤੋਂ ਬਿਨਾ ਕੋਈ ਵੀ ਸਮਝੌਤਾ ਨਹੀਂ ਹੈਗਾ। ਮੈਂ ਦੂਜੀਆਂ ਨੂੰ ਵੀ ਪਾਰਟੀਆਂ ਨੂੰ ਇਹੋ ਗੱਲ ਕਵਾਂਗਾ ਵੀ ਤੁਸੀਂ ਬਥੇਰੇ ਛਿੱਤਰ ਖਾ ਲਏ, ਬਥੇਰੇ ਦਿੱਲੀ ਦੀਆਂ ਗੁਲਾਮੀਆਂ ਕਰ ਕਰਕੇ ਵੇਖ ਲੀਆਂ, ਤੁਸੀਂ ਦਿੱਲੀ ਦੀਆਂ ਦਲਾਲੀਆਂ ਕਰ ਕਰਕੇ ਬਰਗਾੜੀ ਵਰਗੇ ਮੋਰਚੇ ਤੁਸੀਂ ਵਿਕਾ ਦਿੱਤੇ, ਕਦੀ ਕੌਮ ਨੂੰ ਤੁਸੀਂ ਪਖੰਡਵਾਦ ਦੇ ਵਿੱਚ ਪਾ ਕੇ, ਧਰਮ ਦਾ ਮਖੌਟਾ ਪਾ ਕੇ ਤਾਂ ਨੌਜਵਾਨੀ ਦਾ ਸ਼ਿਕਾਰ ਖੇਡਿਆ। ਨੌਜਵਾਨੀ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਤੁੰਨਣ ਲਈ ਕੋਈ ਕਸਰ ਨਹੀਂ ਛੱਡੀ। ਤੁਸੀਂ ਸਿਰ ਦੇਣ ਦੀਆਂ ਗੱਲਾਂ ਕਰਕੇ ਤੇ ਜਦੋਂ ਸਿਰ ਦੇਣ ਦੀ ਵਾਰੀ ਆਈ, ਆਪਾਂ ਬਾਅਦ ਵਿੱਚ ਖੁੱਡਾਂ ਦੇ ਵਿੱਚ ਵੜ ਗਏ।
ਇਸ ਤਰੀਕੇ ਦੇ ਨਾਲ ਜੰਗਾਂ ਨਹੀਂ ਜੇ ਲੜੀਆਂ ਜਾਣੀਆਂ, ਇਸ ਤਰੀਕੇ ਦੇ ਨਾਲ ਆਜ਼ਾਦੀ ਨਹੀਂ ਮਿਲਣੀ। ਆਜ਼ਾਦੀ ਮਿਲਦੀ ਆ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨਾ ਕੀਜੇ। ਓਏ ਰਾਹ ਬੇੜਾ ਵਾ, ਰਾਹੇ ਭੀੜੇ ਅੱਗੇ ਜਾਵਣਾ, ਨੰਜਾ ਦੋਜਖ ਚਾਲਿਆ ਤਾਂ ਖੀਸੇ ਡਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਤੇ ਮਗਰੋਂ ਪਛਤਾਉਣ ਦਾ ਕੀ ਫਾਇਦਾ ਆ? ਮਗਰੋਂ ਸਰਕਾਰ ਦੇ ਨਾਲ ਗੰਢ ਤੁੱਪਾ ਕਰਨ ਦਾ ਕੀ ਫਾਇਦਾ? ਜਦੋਂ ਕੌਮ ਨੂੰ ਵੰਗਾਰ ਪਾਉਣੀ ਆ, ਖਾਲਿਸਤਾਨ ਲੈਣਾ ਆ, ਕੌਮ ਨੂੰ ਵੰਗਾਰ ਪਾਉਣੀ ਆ ਵੀ ਸਿਰ ਦੇਣਾ ਆ, ਤੇ ਫਿਰ ਆਪਾਂ ਭੱਜਦੇ ਕਿਉਂ ਆ? ਜੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਪੰਥ ਦੇ ਵਿੱਚ ਕੋਈ ਮਾਨਤਾ ਮਿਲੀ ਆ ਤੇ ਅਮਰੀਕਾ, ਕੈਨੇਡਾ, ਕੋਈ ਹਿੰਦੁਸਤਾਨ ਤੋਂ ਇਲਾਵਾ ਬਾਹਰ ਖੇਤਰ ਦੇ ਵਿੱਚ ਉਹਨਾਂ ਦੇ ਲੈਟਰ ਦੇ ਉੱਤੇ ਰਾਸ਼ਟਰੀ ਸ਼ਰਨ ਮਿਲਦੀ ਆ, ਉਹ ਐਵੇਂ ਨਹੀਂ ਮਿਲੀ। ਉਹਨਾਂ ਦਾ ਇੱਕ ਇਤਿਹਾਸ ਵਾ। ਸੰਤ ਗਿਆਨੀ ਜਰਨੈਲ ਸਿੰਘ ਹੋਰਾਂ ਦੀ ਮੈਂ ਇੱਕ ਦਿਨ Speech ਪੜ੍ਹਦਾ ਪਿਆ ਸੀ, ਜਿਨ੍ਹਾਂ ਨੂੰ ਭੁਲੇਖੇ ਆ, ਮਾਨ ਸਾਹਿਬ ਨਾ ਵਿਕੇ ਆ, ਨਾ ਝੁਕੇ ਆ ਤੇ ਨਾ ਹੀ ਗੋਡੇ ਟੇਕੇ ਆ। ਸੰਤਾਂ ਦੀ ਇੱਕ ਮੈਂ Speech ਸੁਣੀ, ਸੰਤਾਂ ਨੇ ਇੱਕ ਗੱਲ ਮੰਜੀ ਸਾਹਿਬ ਦੇ ਦੀਵਾਨ ਹਾਲ ਤੋਂ ਕਹੀ ਸੀ ਵੀ ਸਾਡਾ ਨਿਹੰਗ ਬੈਠਾ ਆ ਆਈਪੀਐਸ ਦੇ ਅਹੁਦੇ ਦੇ ਉੱਤੇ, ਤੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਸਾਡੇ ਪੁਰਖੇ ਵੀ ਦੱਸਦੇ ਆ ਵੀ ਮਾਨ ਸਾਹਿਬ ਹੋਰਾਂ ਨੂੰ ਸੰਤ ਜੀ ਨਿਹੰਗ ਕਹਿ ਕੇ ਕਹਿੰਦੇ ਹੁੰਦੇ ਸੀ, ਤੇ ਸੰਤਾਂ ਦੇ ਤੇ ਮਾਨ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਪ੍ਰੇਮ ਸੀ। ਤੇ ਮਾਨ ਸਾਹਿਬ ਦੇ ਮੇਰਾ ਜਿਹੜਾ ਮਨ ਹੈ ਨਾ, ਜਿਹੜਾ ਹਿਰਦਾ ਤੇ ਮੇਰਾ ਮਾਣ ਸ਼ਾਨ ਦੇ ਨਾਲ ਮੈਂ ਕਹਿਣਾ ਵਾਂ ਵੀ ਮੈਂ ਬਹੁਤ ਹੀ ਕਰਮਾਂ ਤੇ ਭਾਗਾਂ ਵਾਲਾ ਆ। ਇੱਕ ਮੈਂ ਸਿੱਖ ਕੌਮ ਦੇ ਵਿੱਚ ਜਨਮ ਲਿਆ, ਇੱਕ ਮੈਨੂੰ ਗੁਰਸਿੱਖੀ ਦੀ ਦਾਤ ਮਿਲੀ, ਖੰਡੇ ਬਾਟੇ ਦੀ ਪੌਲ ਮਿਲੀ, ਇੱਕ ਮੈਂ ਕਲਗੀਧਰ ਦਾ ਪੁੱਤਰ ਆ, ਦੂਸਰਾ ਮੈਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦੀ ਪਾਰਟੀ ਦੇ ਹੇਠ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਯੂਥ ਦੇ ਵਜੋਂ ਆਪਾਂ ਸੇਵਾ ਨਿਭਾ ਰਹੇ ਆ, ਜੋ ਕਿ ਚਾਲੀ ਸਾਲ ਤੋਂ ਇੱਕੋ ਇੱਕ ਅਕੀਦੇ ਦੇ ਉੱਤੇ ਖੜੇ ਆ, ਖਾਲਿਸਤਾਨ, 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 ਖਾਲਿਸਤਾਨ। ਸੋ ਸਾਡੀ ਇਹੋ ਮੰਗ ਆ, ਪੰਜਾਬ ਸਰਕਾਰ ਨੂੰ ਇਹ ਚਾਹੀਦਾ ਵਾ ਸੈਂਟਰ ਦੇ ਅੱਗੇ ਇਹੋ ਚੀਜ਼ ਦੀ ਅਪਰੋਚ ਰੱਖੇ ਤੇ ਸਾਡੇ, ਕਿਉਂਕਿ ਨੁਕਸਾਨ ਹਿੰਦੁਸਤਾਨ ਦਾ ਨਹੀਂ ਹੋਣਾ। ਜੇ ਸੰਤਾਲੀ ਦੇ ਵਿੱਚ ਵੰਡ ਪਈ ਉਦੋਂ ਹਿੰਦੁਸਤਾਨ ਦਾ ਨੁਕਸਾਨ ਨਹੀਂ ਹੋਇਆ, ਇਕਹੱਤਰ ਦੀ ਜੰਗ ਹੋਈ ਹਿੰਦੁਸਤਾਨ ਦਾ ਕੁਝ ਨਹੀਂ ਗਿਆ, ਬਾਹਰ ਦੀ ਜੰਗ ਹੋਈ ਹਿੰਦੁਸਤਾਨ ਦਾ ਕੁਝ ਨਹੀਂ ਗਿਆ, ਨੜਿਨਵੇਂ ਚ ਵੀ ਨਹੀਂ ਕੁਝ ਨਹੀਂ ਗਿਆ। ਵੰਡੀਆਂ ਪਈਆਂ ਤੇ ਪੰਜਾਬ ਦੀਆਂ ਪਈਆਂ। ਸੋ ਭਰਾਓ, ਜਿਹੜੇ ਕਿਸੇ ਵੀ ਖੇਤਰੀ ਪਾਰਟੀਆਂ ਨੂੰ ਜਾਂ ਹੋਰ ਪਾਰਟੀਆਂ ਨੂੰ ਵੀ ਸੰਬੰਧ ਰੱਖਦੇ ਆ, ਇਕੱਠੇ ਹੋ ਕੇ ਇੱਕੋ ਚੀਜ਼ ਦੀ ਆਲੋਚਨਾ ਕਰਨੀ ਚਾਹੀਦੀ ਹੈ ਵੀ ਸਾਨੂੰ ਜੰਗ ਨਹੀਂ ਚਾਹੀਦੀ, ਸਾਨੂੰ ਜੰਗ, ਸਾਨੂੰ ਜੰਗ ਬਣ ਕੇ ਰਹੇਗਾ, ਲੈ ਕੇ ਰਵਾਂਗੇ। ਇਹ ਸਾਡੀ ਮਜਬੂਰੀ ਏ, ਇਹ ਸਾਡੀ ਮਜਬੂਰੀ ਏ।
ਇਹ ਸਾਡੀ ਮਜਬੂਰੀ ਏ। ਸੋ ਮੈਂ ਆਪਣੇ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਨੀ ਚਾਹੁੰਦਾ ਆ, ਭਾਵੇਂ ਆਪਾਂ ਰਾਜਨੀਤਿਕ ਹੋ ਜਾਈਏ ਜਾਂ ਆਪਾਂ ਧਰਮ ਦੇ ਕਿੱਤੇ ਵਿੱਚ ਹੀ, ਜਿੰਨਾ ਤੱਕ ਕੌਮ ਖਾਲਿਸਤਾਨ ਦੀ ਤੇ ਰਾਜਸ਼ਾਹੀ ਪਾਤਸ਼ਾਹੀ ਦਾਅਵੇ ਦੀ ਗੱਲ ਨਹੀਂ ਕਰੇਗੀ, ਓਨਾ ਤੱਕ ਸਾਨੂੰ ਛਿੱਤਰ ਪੈਂਦੇ ਰਹਿਣਗੇ, ਜੇਲ੍ਹਾਂ ਦੇ ਵਿੱਚ ਤੁੰਨਿਆ ਜਾਵੇਗਾ ਤੇ ਸਾਡੇ ਰੋਡ ਦੇ ਵਿੱਚ ਐਕਸੀਡੈਂਟ ਵੀ ਹੋਣਗੇ ਤੇ ਗੋਲੀਆਂ ਵੀ ਵੱਜਣਗੀਆਂ। ਸੋ ਇੰਨੀ ਇੱਕ ਬੇਨਤੀਆਂ ਯੂਥ ਵਿੰਗ ਵੱਲੋਂ ਸਮੁੱਚੇ ਨੌਜਵਾਨਾਂ ਦਾ, ਬਜ਼ੁਰਗ ਸਾਹਿਬਾਨਾਂ ਦਾ, ਮਾਤਾ ਭੈਣਾਂ ਦਾ, ਲੀਡਰਸ਼ਿਪ ਦਾ ਤੇ ਮੈਂ ਸੈਕਟਰੀ ਸਾਹਿਬ ਦਾ, ਆਪਣੇ ਸਾਡੇ ਭਾਈ ਸਾਹਿਬ ਮਹਾਲਮ ਸਾਹਿਬ ਧੰਨਵਾਦ ਕਰਦਾ ਆ। ਸਾਡੇ ਯੂਥ ਦੇ ਪ੍ਰੈਜ਼ੀਡੈਂਟ ਤਜਿੰਦਰ ਸਿੰਘ ਜੀ ਦਿਓਲ ਸਾਹਿਬ ਹੋਰਾਂ ਦਾ, ਮੇਰੇ ਨਾਮ ਮੀਆਂਪੁਰ ਸਾਹਿਬ, ਸਾਰਿਆਂ ਦਾ ਧੰਨਵਾਦ, ਹਰਪਾਲ ਸਿੰਘ ਜੀ ਬਲੇਰ ਸਾਹਿਬ ਹੋਰਾਂ ਦਾ।